ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹਿਲਾ ਪੰਜਵਾਂ। ਜਾ ਕਉ ਭਏ ਕਿਰਪਾਲ ਪ੍ਰਭ ਹਰਿ ਹਰਿ ਸੇਈ ਜਪਾਤ। ਨਾਨਕ ਪ੍ਰੀਤ ਲਗੀ ਤਿਨ ਰਾਮ ਸਿਉ ਭੇਟਤ ਸਾਧ ਸੰਗਾਤ। ਜਾ ਕਉ ਭਏ ਕਿਰਪਾਲ ਪ੍ਰਭ ਹਰਿ ਹਰਿ ਸੇਈ ਜਪਾਤ। ਨਾਨਕ ਪ੍ਰੀਤ ਲਗੀ ਤਿਨ ਰਾਮ ਸਿਉ ਭੇਟਤ ਸਾਧ ਸੰਗਾਤ। ਮਹਿਲਾ ਪੰਜਵਾਂ। ਰਾਮ ਰਮਹੁ ਵਡ ਭਾਗੀ ਹੋ ਜਲ ਥਲ ਮਹੀਅਲ ਸੋਏ। ਨਾਨਕ ਨਾਮ ਅਰਾਧਿਐ ਬਿਘਨ ਨ ਲਾਗੈ ਕੋਏ। ਪੌੜੀ। ਭਗਤਾਂ ਕਾ ਬੋਲਿਆ ਪਰਵਾਣ ਹੈ ਦਰਗਾਹ ਪਵੈ ਥਾਏ। ਭਗਤਾਂ ਤੇਰੀ ਟੇਕ ਰਤੇ ਸਚ ਨਾਏ। ਜਿਸਨੂੰ ਹੋਏ ਕਿਰਪਾਲ ਤਿਸ ਕਾ ਦੂਖ ਜਾਏ। ਭਗਤ ਤੇਰੇ ਦਇਆਲ ਓਨਾ ਮਿਹਰ ਪਾਈ। ਦੂਖ ਦਰਦ ਵੱਡ ਰੋਗ ਨਾ ਪੋਹੇ ਤਿਸ ਮਾਈ।
ਭਗਤਾਂ ਇਹ ਆਧਾਰ, ਗੁਣ ਗੋਬਿੰਦ ਗਾਈ। ਸਦਾ ਸਦਾ ਦਿਨ ਰੈਣ, ਇੱਕੋ ਇੱਕ ਧਿਆਈ। ਪੀਵਤ ਅੰਮ੍ਰਿਤ ਨਾਮ, ਜਨ ਨਾਮੇ ਰਹੇ ਅਘਾਈ। ਸਦਾ ਸਦਾ ਦਿਨ ਰੈਣ, ਇੱਕੋ ਇੱਕ ਧਿਆਈ। ਪੀਵਤ ਅੰਮ੍ਰਿਤ ਨਾਮ, ਜਨ ਨਾਮੇ ਰਹੇ ਅਘਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਬਰ ਛਤਰ ਤਖਤ ਦੇ ਮਾਲਕ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿਨ੍ਹਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਹਾਜ਼ਰੀਨ ਗੁਰੂ ਪਿਆਰ ਵਾਲੇ ਸਤਸੰਗੀ ਜਨੋ ਵਡਭਾਗੇ ਹੋ। ਸਤਿਗੁਰਾਂ ਦੀ ਚਰਨ ਸ਼ਰਨ ਦੇ ਵਿੱਚ ਬੈਠ ਕੇ ਇਹਨਾਂ ਘੜੀਆਂ ਨੂੰ ਸਫਲ ਬਣਾਉਣ ਦਾ ਅਸੀਂ ਯਤਨ ਕਰ ਰਹੇ ਹਾਂ। ਅਪਾਰ ਕਿਰਪਾ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ, ਜੋ ਸਾਡੇ ਤੇ ਰੋਜ਼ ਬਹੁਤ ਵੱਡਾ ਪਰਉਪਕਾਰ ਕਰਦੇ ਨੇ। ਜਿੱਥੇ ਅਸੀਂ ਇਸ ਹੁਕਮ ਰਾਹੀਂ ਆਪਣੇ ਦਿਨ ਦੀ ਸ਼ੁਰੂਆਤ ਕਰਦੇ ਹਾਂ, ਉੱਥੇ ਇੱਕ ਹੁਕਮ ਹੀ ਸਾਡੀ ਜ਼ਿੰਦਗੀ ਤਬਦੀਲ ਕਰ ਸਕਦਾ ਹੈ। ਜੇਕਰ ਕੋਈ ਕੱਖ ਦਾ ਹੈ, ਉਹਨੂੰ ਮਾਲਕ ਲੱਖ ਦਾ ਬਣਾ ਸਕਦਾ ਹੈ।
ਪਰ ਸ਼ਰਤ ਇਹ ਹੈ, ਸੇਵਕ ਸਿੱਖ ਪੂਜਣ ਸਭ ਆਵੈ, ਸਭ ਗਾਵੈ ਹਰ ਹਰ ਊਤਮ ਬਾਣੀ। ਗਾਵਿਆ ਸੁਣਿਆ ਤਿਨ ਕਾ ਹਰ ਥਾਇ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਰਹਿਮਤ ਤਾਂ ਅਸੀਂ ਲੈ ਸਕਦੇ ਹਾਂ। ਆਓ ਗੁਜਰੀ ਕੀ ਵਾਰ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਤਿਨਾਂ ਦੁਆਰਾ ਉਚਾਰਨ ਕੀਤੀ ਹੋਈ। ਇਸ ਰਾਗ ਦੇ ਅੰਦਰ ਦੋ ਵਾਰਾਂ ਨੇ। ਪਹਿਲੀ ਵਾਰ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਦੀ ਹੈ ਤੇ ਦੂਸਰੀ ਵਾਰ ਜਿਹੜੀ ਹੈ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਦੁਆਰਾ ਬਖਸ਼ਿਸ਼ ਕੀਤੀ ਹੋਈ ਹੈ। ਇਸ ਵਾਰ ਦੇ ਵਿੱਚੋਂ ਸਤਿਗੁਰੂ ਜੀ ਨੇ ਸਾਨੂੰ 14ਵੀਂ ਪੌੜੀ ਅਤੇ ਨਾਲ ਦੋ ਸ਼ਲੋਕ ਬਖਸ਼ੇ ਨੇ। ਇਹ ਬਚਨ ਪਾਵਨ ਅੰਗ 521 ਅਤੇ 22 ਤੇ ਸੁਭਾਇਮਾਨ ਹੈ। ਆਓ ਆਰੰਭਤਾ ਤੋਂ ਪਹਿਲਾਂ ਮਨ ਬਿਰਤੀਆਂ ਕਰੋ ਇਕਾਗਰ, ਰਸਨਾ ਕਰੋ ਪਵਿੱਤਰ, ਪਿਆਰ ਸਹਿਤ ਗੁਰ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੱਲ ਤੇ ਸਾਨੂੰ ਮੰਨਣੀ ਪਏਗੀ ਕਿ ਵਾਹਿਗੁਰੂ ਲਫ਼ਜ਼ ਵੀ ਜਿਹੜਾ ਕਹਿਣ ਵਾਸਤੇ ਗੁਰੂ ਦੀ ਨਜ਼ਰ ਬੜੀ ਜ਼ਰੂਰੀ ਹੈ। ਹੈ ਸੌਖਾ ਲਫ਼ਜ਼, ਪਰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਇਸ ਗੱਲ ਦੀ ਖੁਦ ਹਾਮੀ ਭਰੀ। ਕਹਿੰਦੇ ਜਿੰਨਾ ਚਿਰ ਗੁਰੂ ਦੀ ਨਜ਼ਰ ਨਹੀਂ ਹੈ ਨਾ, ਬਖਸ਼ਿਸ਼ ਨਹੀਂ, ਓਨਾ ਚਿਰ ਨਾ ਤੇ ਅਸੀਂ ਇਕਾਗਰਤਾ ਵਸ ਸੇਵਾ ਕਰ ਸਕਦੇ ਹਾਂ, ਨਾ ਅਸੀਂ ਸਿਮਰਨ ਕਰ ਸਕਦੇ ਹਾਂ, ਨਾ ਬੰਦਗੀ ਵਿੱਚ ਜੁੜ ਸਕਦੇ ਹਾਂ। ਹਾਲਾਂਕਿ ਸਾਡੇ ਮਨ ਦੇ ਵਿੱਚ ਇਹ ਵਿਚਾਰਾਂ ਆਉਂਦੀਆਂ ਨੇ ਕਿ ਸਿਮਰਨ ਕੀਤਿਆਂ ਮਨ ਇਕਾਗਰ ਹੁੰਦਾ, ਪਰ ਇਹਦੇ ਪਿੱਛੇ ਕਹਿ ਲਓ ਕਿ ਗੁਰੂ ਦੀ ਬਖਸ਼ਿਸ਼, ਗੁਰੂ ਦੀ ਨਜ਼ਰ ਜਿਹੜੀ ਹੈ ਉਹ ਬਹੁਤ ਵੱਡਾ ਕੰਮ ਕਰਦੀ ਹੈ। ਇਹੋ ਹੀ ਕਾਰਨ ਜਿੰਨੇ ਵੀ ਗੁਰੂ ਪਿਆਰੇ ਹੋਏ ਨੇ, ਮਹਾਂਪੁਰਖ ਹੋਏ ਨੇ, ਰੱਬੀ ਪਿਆਰਿਆਂ ਨੇ ਗੁਰੂ ਨੂੰ ਸਮਰਪਿਤ ਹੋ ਕੇ ਪਹਿਲਾਂ ਜੋ ਮਾਲਕ ਨੇ ਕਿਹਾ ਉਸ ਮੁਤਾਬਕ ਕੀਤਾ ਹੈ।
ਤੇ ਇਸ ਵਿਚਾਰ ਨੂੰ ਆਪਾਂ ਕਈ ਵਾਰ ਸਮਝ ਵੀ ਚੁੱਕੇ ਹਾਂ। ਕਈਆਂ ਨੂੰ 7 ਸਾਲ ਲੱਗ ਗਏ ਨੇ, ਕਈਆਂ ਨੂੰ ਜਿਹੜਾ ਹੈ 12 ਸਾਲ ਲੱਗ ਗਏ ਨੇ। ਭਾਵ ਕਹਿਣ ਤੋਂ ਬਾਬਾ ਲਹਿਣਾ ਜੀ, ਬਾਬਾ ਅਮਰਦਾਸ ਸਾਹਿਬ, ਭਾਈ ਜੇਠਾ ਜੀ 34 ਸਾਲ ਲੱਗੇ ਨੇ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ 2 ਸਾਲ ਬਾਅਦ ਕਿਰਪਾ ਹੋਈ, ਪਰਖ ਲਈ 2 ਸਾਲ ਬਾਅਦ ਕਿਰਪਾ ਹੋਈ। ਮੇਰੇ ਕਹਿਣ ਤੋਂ ਭਾਵ ਇਹ ਹੈ ਕਿ ਜਦੋਂ ਨਜ਼ਰ ਹੋਏਗੀ। ਹੁਣ ਇੱਕ ਪਾਸੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਛੇਵੇਂ ਪਾਤਸ਼ਾਹ ਮਹਾਰਾਜ ਜੀ ਦੇ ਸੁਪੁੱਤਰ ਨੇ, ਉਹ ਸੰਸਾਰ ਤੇ ਨੇ, ਪਰ ਛੇਵੇਂ ਪਾਤਸ਼ਾਹ ਮਹਾਰਾਜ ਜੀ ਨੇ ਗੁਰਤਾ ਗੱਦੀ ਨੌਵੇਂ ਪਾਤਸ਼ਾਹ ਜੀ ਨੂੰ ਨਹੀਂ ਦਿੱਤੀ। ਉਸ ਸਮੇਂ ਆਪਣੇ ਪੋਤਰੇ ਨੂੰ ਗੱਦੀ ਬਖਸ਼ ਦਿੱਤੀ। ਉਸ ਸਮੇਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਮੌਜੂਦ ਨੇ, ਪਰ ਨਹੀਂ, ਧੰਨ ਗੁਰੂ ਹਰਰਾਏ ਸਾਹਿਬ ਮਹਾਰਾਜ ਜੀ ਤੇ ਕਿਰਪਾ ਹੋਈ ਹੈ, ਬਾਬਾ ਗੁਰਦਿੱਤਾ ਜੀ ਦੇ ਸੁਪੁੱਤਰ। ਤੇ ਜਦੋਂ ਸੱਤਵੇਂ ਪਾਤਸ਼ਾਹ ਮਹਾਰਾਜ ਜੀ ਨੇ ਕਿਰਪਾ ਕੀਤੀ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਉਦੋਂ ਵੀ ਮੌਜੂਦ ਨੇ, ਪਰ ਸਤਮ ਪਾਤਸ਼ਾਹ ਮਹਾਰਾਜ ਜੀ ਨੇ ਬਾਲਾ ਪ੍ਰੀਤਮ ਜੀ ਤੇ ਰਹਿਮਤ ਕੀਤੀ। ਇੰਨੇ ਲੰਮੇ ਸਮੇਂ ਬਾਅਦ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਨੇ ਫਿਰ ਬਚਨ ਕਹੇ, ਬਾਬਾ ਬਸੇ ਗ੍ਰਾਮ ਬਕਾਲੇ। ਇਸ਼ਾਰਾ ਇਹ ਹੈ ਕਿ ਪਹਿਲਾਂ ਪਾਤਰ ਬਣੋ ਨਜ਼ਰ ਦੇ, ਬਖਸ਼ਿਸ਼ ਫਿਰ ਹੋਏਗੀ। ਜੇ ਗੁਰੂ ਨੂੰ ਨਹੀਂ ਅਸੀਂ ਰਜਾ ਪਾਏ, ਪ੍ਰਸੰਨ ਨਹੀਂ ਕਰ ਪਾਏ, ਫਿਰ ਮਤਾ ਕਿਤੇ ਸਮਝੀਏ ਕਿ ਹਾਂ ਅਸੀਂ ਜੋ ਕਰ ਰਹੇ ਹਾਂ ਉਸ ਮੁਤਾਬਕ ਸਭ ਕੁਛ ਹੋ ਜਾਏਗਾ। ਸ਼ਾਇਦ ਜੇ ਮੈਂ ਆਪਣੇ ਆਪ ਨੂੰ ਪੁੱਛਾਂ ਕਿ ਰੱਬ ਦੇ ਦਰਸ਼ਨ ਹੋ ਗਏ, ਵਾਂਝਾ ਮੈਂ। ਜੇ ਆਪ ਆਪਣੇ ਆਪ ਤੋਂ ਸਵਾਲ ਕਰੋ, ਜਿਨ੍ਹਾਂ ਨੂੰ ਮਿਲ ਗਿਆ, ਦਰਸ਼ਨ ਹੋ ਗਏ, ਮੁਬਾਰਕ ਹੈ ਜੀ। ਨਹੀਂ ਹੋਏ ਹਾਲੇ ਤੱਕ, ਫਿਰ ਅਸੀਂ ਆਪਣੇ ਅੰਦਰ ਇਹ ਸਵਾਲ ਪੈਦਾ ਕਰੀਏ, ਮਨਾ ਕੀ ਗੱਲ ਹੈ, ਤੂੰ ਰੱਬ ਨੂੰ ਨਹੀਂ ਵੇਖਣਾ।
ਤੂੰ ਰੱਬ ਨਾਲ ਗੱਲਾਂ ਨਹੀਂ ਕਰਨੀਆਂ। ਪ੍ਰਤੱਖ ਵਰਤਦਾ ਗੁਰੂ ਸਾਡੇ ਅੰਗ ਸੰਗ ਤੂੰ ਨਹੀਂ ਵੇਖਣਾ। ਸਵਾਲ ਤੇ ਕਰੀਏ ਆਪਣੇ ਆਪ। ਇੱਕ ਪਾਸੇ ਭਗਤ ਪਿਆਰੇ ਕਹਿੰਦੇ, ਮਾਲਕਾ ਕਿਰਪਾ ਕਰ, ਕਹਿ ਰਵਿਦਾਸ ਆਸ ਲਗ ਜੀਵੋਂ। ਮੈਨੂੰ ਹਾਲੇ ਵੀ ਆਸ ਹੈ, ਕਿਉਂਕਿ ਬਹੁਤ ਜਨਮ ਵਿਛਰੇ ਥੇ ਮਾਤੋ। ਫੀਲ ਹੋਇਆ ਅੰਦਰ ਤੋਂ ਕਿ ਇੰਨੇ ਲੰਮੇ ਸਮੇਂ ਤੋਂ ਵਿਛੜੇ ਹੋਏ ਆ, ਇਹ ਜਨਮ ਤੁਮਾਰੇ ਲੇਖੇ, ਅਸੀਂ ਇਹ ਜਨਮ ਜਿਹੜਾ ਹੈ ਨਾ ਤੁਹਾਨੂੰ ਸਮਰਪਿਤ ਕਰ ਦਿੱਤਾ ਹੈ, ਤੁਹਾਡੇ ਲੇਖੇ ਲਾਤਾ। ਤੇ ਇੱਕ ਆਸ ਆਪਣੇ ਅੰਦਰ ਰੱਖੀ ਹੋਈ ਹੈ ਕਿ ਦਰਸ਼ਨ ਹੋ ਜਾਣ। ਕਹਿ ਰਵਿਦਾਸ ਆਸ ਲਗ ਜੀਵੋਂ, ਚਿਰ ਭਇਓ ਦਰਸ਼ਨ ਦੇਖੇ। ਬੜਾ ਲੰਮਾ ਸਮਾਂ ਹੋ ਗਿਆ ਜੀ ਦਰਸ਼ਨ ਕੀਤੇ। ਐਸੇ ਅੰਦਰ ਸਵਾਲ ਪੈਦਾ ਹੋਣੇ ਚਾਹੀਦੇ। ਤੇ ਜਿਨ੍ਹਾਂ ਦੇ ਹੋਏ ਨੇ ਉਹ ਅਗਲੇ ਆਪਣੀ ਸੰਤੁਸ਼ਟੀ ਲਈ ਗਏ ਵੀ ਨੇ ਗੁਰੂ ਕੋਲ। ਮਾਲਕ ਭਟਕ ਰਹੇ ਹਾਂ ਅਸੀਂ, ਕਿਰਪਾ ਕਰ ਦਿਓ। ਕੋਈ 28 ਸਾਲ, ਕੋਈ 62 ਸਾਲ, ਸਿੱਖ ਰੂਪ ਵਿੱਚ ਮੈਂ ਬਚਨ ਕਰ ਰਿਹਾ। ਲੰਬੇਰੇ ਸਮੇਂ ਸੰਸਾਰ ਦੇ ਵਿੱਚ ਵਿਚਰੇ ਨੇ, ਪਰ ਜਿੱਦਣ ਅੰਦਰ ਜਿਹੜਾ ਹੈ ਇੱਕ ਚਿੰਨ੍ਹ, ਇੱਕ ਜਿਹੜਾ ਹੈ ਕਹਿ ਲਓ ਕਿ ਤਾਂਘ ਪੈਦਾ ਹੋ ਗਈ, ਇੱਕ ਇੱਛਾ ਪੈਦਾ ਹੋ ਗਈ, ਅਗਲੇ ਤੁਰ ਪਏ ਕਿ ਅਸੀਂ ਤੇ ਐਵੇਂ ਆਪਣਾ ਜਨਮ ਹੀ ਵਿਅਰਥ ਗਵਾਈ ਜਾ ਰਹੇ ਸੀ। ਅਗਲੇ ਗਏ, ਉਹਨਾਂ ਨੇ ਸੇਵਾ ਕੀਤੀ ਤੇ ਸੇਵਾ ਕਰਦਿਆਂ ਕਰਦਿਆਂ ਗੁਰੂ ਵਿੱਚ ਹੀ ਗਵਾਚ ਗਏ, ਭੁੱਲ ਗਏ ਹੋਰ ਕੋਈ ਵੀ ਹੈ, ਕੋਈ ਧਿਆਨ ਨਹੀਂ, ਕਿਉਂਕਿ ਅੰਦਰ ਇੱਕ ਤਾਂਘ ਪੈਦਾ ਸੀ, ਮੈਂ ਆਪਣੇ ਗੁਰੂ ਨੂੰ, ਆਪਣੇ ਪਰਮਾਤਮਾ ਨੂੰ ਸਾਖਸ਼ਾਤ ਵੇਖਣਾ ਹੈ। ਤੇ ਉਹਨਾਂ ਵੇਖਿਆ, ਬਖਸ਼ਿਸ਼ਾਂ ਲਈਆਂ ਗੁਰੂ ਤੋਂ। ਤੇ ਪੰਜਵੇਂ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਰੱਬ ਨੂੰ ਜਪਣਾ ਹੈ, ਪਹਿਲਾਂ ਰੱਬ ਦੀ, ਗੁਰੂ ਦੀ ਮਿਹਰ ਪ੍ਰਾਪਤ ਕਰੋ। ਹੁਣ ਕੋਈ ਸ਼ੈ ਜੇ ਲੈਣੀ ਹੋਵੇ ਮਾਂ ਪਿਓ ਕੋਲੋਂ, ਤੇ ਬੱਚਾ ਤੇ ਕੋਸ਼ਿਸ਼ ਕਰਦਾ ਹੈ ਨਾ ਕਿ ਚੰਗਾ ਮੈਂ ਕੁਛ ਕਰਾਂ ਤੇ ਮਾਂ ਪਿਓ ਮੇਰੇ ਤੇ ਖੁਸ਼ ਹੋ ਜਾਣ, ਤੇ ਆਪਣੇ ਆਪ ਅੱਧੀ ਜ਼ੁਬਾਨ ਨਾਲ ਮੈਂ ਕਹਾਂ ਤੇ ਅਗਲੇ ਉਹ ਚੀਜ਼ ਮੈਨੂੰ ਲਿਆ ਕੇ ਦੇ ਦੇਣ।
ਤੇ ਕਈ ਵਾਰਾਂ ਕੀ ਹੁੰਦਾ, ਮਾਂ ਪਿਓ ਕਹਿੰਦਾ ਹੈ ਇੱਦਾਂ ਕਰ ਬੱਚੇ, ਤੂੰ ਆਹ ਚੀਜ਼ ਪਾਸ ਕਰ ਲੈ, ਆਹ ਡਿਵੀਜ਼ਨ ਲੈ ਆ, ਆਹ ਸ਼੍ਰੇਣੀ ਦੇ ਵਿੱਚ ਆ ਜਾ, ਤੈਨੂੰ ਅਸੀਂ ਆਹ ਚੀਜ਼ ਲੈ ਕੇ ਦੇਵਾਂਗੇ। ਹੁਣ ਇਹਦੇ ਵਿੱਚ ਇਹ ਨਹੀਂ ਹੈ ਕਿ ਲਾਲਚ ਦੇ ਰਹੇ ਨੇ ਕੋਈ, ਉਹ ਭਲਾ ਬੱਚੇ ਦਾ ਹੀ ਹੋ ਰਿਹਾ ਕਿ ਬੱਚਾ ਮਿਹਨਤ ਕਰੇਗਾ, ਸੁਰਤ ਵਿੱਚ ਭਾਵੇਂ ਇਹ ਚੀਜ਼ ਹੈ ਕਿ ਹਾਂ ਆਹ ਚੀਜ਼ ਮੈਨੂੰ ਮਿਲ ਜਾਣੀ, ਪਰ ਉਹਨੇ ਮਿਹਨਤ ਕੀਤੀ, ਪ੍ਰਥਮ ਸ਼੍ਰੇਣੀ ਵਿੱਚ ਆਇਆ ਜਾਂ ਜੋ ਮਾਂ ਪਿਓ ਨੇ ਕਿਹਾ ਉਸ ਮੁਤਾਬਕ ਹੋਇਆ, ਤੇ ਮਾਂ ਪਿਓ ਵੀ ਖੁਸ਼ ਹੈ ਤੇ ਬੱਚੇ ਦੀ ਖੁਸ਼ੀ ਵੀ ਫਿਰ ਮਾਂ ਪਿਓ ਪੂਰੀ ਕਰ ਦਿੰਦੇ ਨੇ। ਇਹੋ ਹੀ ਕਾਰਨ ਹੈ ਸਤਿਗੁਰੂ ਜੀ ਸਭ ਤੋਂ ਪਹਿਲਾਂ ਕਹਿੰਦੇ ਸੇਵਾ ਕਰ, ਪਤਾ ਤੇ ਲੱਗੇ ਤੂੰ ਕਿੱਥੇ ਖੜਾ। ਮਨ ਨੂੰ ਪੁੱਛੀਏ ਕਿੱਥੇ ਖੜਾ, ਸਮਝ ਆ ਜਾਏਗੀ। ਸਤਿਗੁਰੂ ਪੰਚਮ ਪਾਤਸ਼ਾਹ ਮਹਾਰਾਜ ਕਹਿੰਦੇ, ਮਨਾ ਜਾ ਕਉ ਭਏ ਕਿਰਪਾਲ ਪ੍ਰਭ, ਜਿਨ੍ਹਾਂ ਮਨੁੱਖਾਂ ਤੇ ਰੱਬ ਕਿਰਪਾ ਕਰਦਾ ਹੈ, ਮਿਹਰ ਕਰਦਾ ਹੈ, ਬਖਸ਼ਿਸ਼ ਕਰਦਾ ਹੈ, ਹਰ ਹਰ ਸੇਈ ਜਪਾਤ, ਉਹੀ ਰੱਬ ਦਾ ਨਾਮ ਜਪਦੇ ਨੇ, ਉਹੀ ਰੱਬ ਰੱਬ ਕਰਕੇ ਰੱਬ ਵਿੱਚ ਲਿਵਲੀਨ ਹੋ ਜਾਂਦੇ ਨੇ। ਜਪਦੇ ਸਾਰੇ ਹੀ ਨੇ, ਇਹ 'ਚ ਕੋਈ ਸ਼ੱਕ ਨਹੀਂ। ਰੋਗੀ ਵੀ ਜਪ ਰਿਹਾ ਹੈ, ਡਾਕਟਰ ਵੀ ਜਪ ਰਿਹਾ ਹੈ। ਰੋਗ ਦੂਰ ਕਰਨ ਵਾਸਤੇ ਰੋਗੀ ਵੀ ਜਪ ਰਿਹਾ ਰੱਬ ਨੂੰ ਕਿ ਰੋਗ ਠੀਕ ਹੋ ਜਾਵੇ। ਮੈਡੀਕਲ ਤੇ ਬੈਠਾ ਇੱਕ ਜਿਹੜਾ ਉਹਦਾ ਮਾਲਕ, ਉਹ ਵੀ ਕਹਿੰਦਾ ਰੱਬਾ ਕੋਈ ਨਾ ਕੋਈ ਗਾਹਕ ਆਵੇ। ਜਪਣ ਦਾ ਆਪੋ ਆਪਣਾ ਤਰੀਕਾ ਹੈ ਨਾ। ਉਹ ਆਪਣੀ ਸੇਲ ਵਾਸਤੇ ਜਪ ਰਿਹਾ, ਉਹ ਆਪਣੇ ਰੋਗ ਨੂੰ ਦੂਰ ਕਰਨ ਵਾਸਤੇ ਜਪ ਰਿਹਾ। ਜਪ ਹਰ ਕੋਈ ਰਿਹਾ ਹੈ, ਪਰ ਇਹਦੇ ਪਿੱਛੇ ਕੋਈ ਨਾ ਕੋਈ ਇੱਛਾ, ਕੋਈ ਨਾ ਕੋਈ ਜਿਹੜਾ ਹੈ ਮਤਲਬ ਹੈ। ਪਰ ਜਦੋਂ ਰੱਬੀ ਪਿਆਰੇ ਜਪਦੇ ਨੇ, ਉਹ ਕੇਵਲ ਤਾਂ ਕੇਵਲ ਸੁਰਤ ਵਿੱਚ ਇਹ ਰੱਖ ਕੇ ਜਪਦੇ ਨੇ ਕਿ ਅਸੀਂ ਰੱਬ ਨੂੰ ਮਿਲਣਾ। ਇਸੇ ਕਰਕੇ ਸਤਿਗੁਰੂ ਜੀ ਨੇ ਕਿਹਾ, ਬਚਨ ਕੀਤੇ, ਚਾਰ ਪਦਾਰਥ ਜੇ ਕੋ ਮੰਗੈ, ਸਾਧ ਜਨਾਂ ਕੀ ਸੇਵਾ ਲਾਗੈ, ਜੇ ਕੋ ਆਪਣਾ ਦੁੱਖ ਮਿਟਾਵੈ, ਹਰ ਹਰ ਨਾਮ ਵਿਦੇ ਸਦ ਗਾਵੈ, ਜੇ ਕੋ ਆਪਣੀ ਸ਼ੋਭਾ ਲੋਰੈ, ਸਾਧ ਸੰਗ ਇਹ ਹਉਮੈ ਛੋਰੈ, ਜੇ ਕੋ ਜਨਮ ਮਰਨ ਤੇ ਡਰੈ, ਸਾਧ ਜਨਾਂ ਕੀ ਸ਼ਰਣੀ ਪਰੈ, ਜਿਸ ਜਨ ਕੋ ਪ੍ਰਭ ਦਰਸ਼ ਪਿਆਸਾ, ਜਿਹਦੇ ਹਿਰਦੇ ਵਿੱਚ ਦਰਸ਼ਨਾਂ ਦੀ ਤਾਂਘ ਪੈਦਾ ਹੋਵੇ, ਨਾਨਕ ਤਾ ਕੈ ਬਲ ਬਲ ਜਾਸਾ। ਪੰਜਵਾਂ ਨਾਨਕ ਉਹਨਾਂ ਤੋਂ ਸਦਕੇ ਜਾਂਦਾ, ਬਲਿਹਾਰੇ ਜਾਂਦਾ, ਘੁੱਟ ਕੇ ਗਲ ਦੇ ਨਾਲ ਵੀ ਲਾਉਂਦਾ, ਜਿਨ੍ਹਾਂ ਦੇ ਅੰਦਰ ਦਰਸ਼ਨਾਂ ਦੀ ਤਾਂਘ ਪੈਦਾ ਹੋਵੇ, ਕਿਉਂਕਿ ਵਿਰਲਿਆਂ ਅੰਦਰ ਹੁੰਦੀ। ਤੇ ਸਤਿਗੁਰੂ ਜੀ ਕਹਿੰਦੇ ਕਿਰਪਾ ਦੇ ਪਾਤਰ ਬਣੋ ਪਹਿਲਾਂ।
ਖੁਸ਼ੀ ਲਓ। ਤੇ ਜਿੱਦਣ ਖੁਸ਼ੀ ਮਿਲ ਗਈ, ਉਦਣ ਆਪਣੇ ਆਪ ਹੀ ਸੁਰਤ ਜੁੜ ਜਾਏਗੀ। ਇੱਕ ਇੱਕ ਲਫ਼ਜ਼ ਫਿਰ ਜਿਹੜਾ ਭਾਰੀ ਨਹੀਂ ਲੱਗੇਗਾ, ਮਨ ਕਹੇਗਾ ਹੋਰ ਜਪ। ਫਿਰ ਇਹਨੂੰ ਹੀ ਕਹਿੰਦੇ ਆ ਗੁਰਮੁਖ ਰੋਮ ਰੋਮ ਹਰਿ ਧਿਆਵੈ। ਜ਼ੁਬਾਨ ਹੀ ਨਹੀਂ, ਸਰੀਰ ਦਾ ਇੱਕ ਇੱਕ ਰੋਮ ਫਿਰ ਰੱਬ ਨੂੰ ਧਿਆਉਣ ਲੱਗ ਪੈਂਦਾ ਹੈ। ਕਿਉਂ? ਹੁਣ ਰੱਬ ਚੰਗਾ ਲੱਗਦਾ, ਰੱਬ ਦਾ ਨਾਮ ਚੰਗਾ ਲੱਗਦਾ, ਪਹਿਲਾਂ ਨਹੀਂ ਸੀ ਲੱਗਦਾ। ਕਿਉਂ? ਮਨ ਉਸ ਮਾਹੌਲ ਵਿੱਚ ਨਹੀਂ ਸੀ ਟਿਕਿਆ। ਨਾਨਕ ਪ੍ਰੀਤ ਲੱਗੀ ਤਿਨ ਰਾਮ ਸਿਉ, ਭੇਟਤ ਸਾਧ ਸੰਗਾਤ। ਸਾਧ ਸੰਗਾਤ ਤੋਂ ਭਾਵ ਸਤ ਸੰਗਤ। ਸਤ ਸੰਗਤ ਵਿੱਚ ਆ ਕੇ ਜਦੋਂ ਬੈਠੇ ਅਸੀਂ ਇੱਥੇ, ਫਿਰ ਗੁਰੂ ਨੇ ਐਸੀ ਕਿਰਪਾ ਕੀਤੀ ਕਿ ਸਾਨੂੰ ਜਿਹੜਾ ਹੈ ਚਾਨਣਾ ਬਖਸ਼ ਦਿੱਤਾ ਕਿ ਵਿੱਚ ਸੰਗਤ ਹਰ ਪ੍ਰਭ ਵਸੈ ਜੀਉ। ਮਹਿਸੂਸ ਕਰ, ਫੀਲ ਕਰ, ਰੱਬ ਬੈਠਾ ਹੀ। ਹੁਣ ਜੇ ਇੱਥੇ ਅਸੀਂ ਇਹ ਗੱਲ ਸਿੱਖ ਗਏ, ਫਿਰ ਦੁਨੀਆ ਵਿੱਚ ਜਿੱਥੇ ਜਿੱਥੇ ਵੀ ਵਿਚਰਾਂਗੇ, ਫਿਰ ਆਪਾਂ ਇਹੋ ਹੀ ਬਚਨ ਕਵਾਂਗੇ, ਸਦਾ ਅੰਗ ਸੰਗੇ ਅਭੰਗੰ ਵਿਭੂਤੇ। ਮਾਲਕ ਮੇਰੇ ਨਾਲ ਹੈ ਜੀ, ਕਿਤੇ ਨਹੀਂ ਆ, ਹਰ ਵਕਤ ਮੇਰੇ ਨਾਲ ਹੈ। ਫਿਰ ਪ੍ਰੀਤ ਜੁੜ ਜਾਂਦੀ, ਪਿਆਰ ਪੈ ਜਾਂਦਾ ਹੈ ਸਤ ਸੰਗਤ ਵਿੱਚ ਆ ਕੇ ਰੱਬ ਦੇ ਨਾਲ। ਮਹਿਲਾ ਪੰਜਵਾਂ। ਰਾਮ ਰਮਹੁ ਵੱਡ ਭਾਗੀ ਹੋ, ਜਲ ਥਲ ਮਹੀਅਲ ਸੋਏ। ਰਮੇ ਹੋਏ ਰਾਮ ਅਕਾਲ ਪੁਰਖ ਪਰਮਾਤਮਾ ਨੂੰ ਜਪਣਾ ਕਰੋ, ਹੇ ਵੱਡੇ ਭਾਗਾਂ ਵਾਲਿਓ। ਜਿਹੜਾ ਪਰਮਾਤਮਾ ਜਲ ਵਿੱਚ ਵੀ ਹੈ, ਧਰਤੀ ਤੇ ਵੀ ਹੈ, ਮਹੀਅਲ ਧਰਤੀ ਆਕਾਸ਼ ਦਾ ਵਿਚਲਾ ਹਿੱਸਾ ਉਹਦੇ ਵਿੱਚ, ਭਾਵ ਹਰ ਪਾਸੇ ਜਿਹੜਾ ਵਸ ਰਿਹਾ ਹੈ, ਉਸ ਰਮੇ ਹੋਏ ਰਾਮ ਵਾਹਿਗੁਰੂ ਪਰਮਾਤਮਾ ਨੂੰ ਜਪਣਾ ਕਰੋ। ਨਾਨਕ ਨਾਮ ਅਰਾਧਿਐ ਬਿਘਨ ਨ ਲਾਗੈ ਕੋਏ। ਨਾਮ ਦੇ ਰਾਹੀਂ ਜਦੋਂ ਰੱਬ ਨੂੰ ਅਸੀਂ ਚੇਤੇ ਕਰਾਂਗੇ, ਰੱਬ ਦਾ ਸਿਮਰਨ ਕਰਾਂਗੇ, ਸਤਿਗੁਰੂ ਜੀ ਕਹਿਣ ਲੱਗੇ ਜ਼ਿੰਦਗੀ ਵਿੱਚ ਵਿਘਨ ਜਿਹੜੇ ਨੇ ਨਾ, ਮਾਲਕ ਉਹਨਾਂ ਨੂੰ ਕੱਟ ਦੇਗਾ। ਤੇ ਜੇ ਆਉਂਦੇ ਨੇ ਨਾ ਜਪਦਿਆਂ ਵੀ, ਇਹਦਾ ਭਾਵ ਕਿ ਅਸੀਂ ਉਸ ਪ੍ਰਕਾਰ ਜਪ ਨਹੀਂ ਰਹੇ। ਕੰਡਿਆਂ ਦੀਆਂ ਸੂਲਾਂ ਵੀ ਜਿਹੜੀਆਂ ਨੇ ਨਾ, ਉਹ ਸੋਹਣੀਆਂ ਲੱਗਦੀਆਂ ਨੇ ਜਦੋਂ ਅਸੀਂ ਰਚ ਮਿਚ ਗਏ। ਫਿਰ ਘੋੜਿਆਂ ਦੀਆਂ ਕਾਠੀਆਂ ਵੀ ਫਿਰ ਮਖਮਲੀ ਗੱਦਿਆਂ ਦੀ ਤਰ੍ਹਾਂ ਲੱਗਦੀਆਂ।
ਗੁਰੂ ਕੇ ਪਿਆਰੇ ਛੋਲੇ ਚੱਬ ਚੱਬ ਕੇ ਵੀ ਕਹਿੰਦੇ ਅਸੀਂ ਬਦਾਮ ਖਾ ਰਹੇ ਹਾਂ, ਚੰਗੇ ਲੱਗਦੇ ਉਹਨਾਂ ਨੂੰ। ਭਾਵ ਕਹਿਣ ਤੋਂ ਜਿਹੜੇ ਰਚ ਮਿਚ ਜਾਂਦੇ ਨੇ ਉਹਨਾਂ ਨੂੰ ਫਿਰ ਜਿਹੜਾ ਹੈ ਐਸੀ ਅਵਸਥਾ ਮਿਲ ਜਾਂਦੀ ਹੈ ਕਿ ਉਹਨਾਂ ਨੂੰ ਇਹ ਵਿਘਨ, ਇਹ ਦੁੱਖ ਰੋਗ ਜਿਹੜੇ ਨੇ ਅਸਲ ਦੇ ਵਿੱਚ ਪੋ ਹੀ ਨਹੀਂ ਸਕਦੇ, ਆਪਣਾ ਪ੍ਰਭਾਵ ਪਾ ਹੀ ਨਹੀਂ ਸਕਦੇ। ਜਾ ਕੋ ਮੁਸ਼ਕਲ ਅਤ ਬਨੈ ਢੋਈ ਕੋਇ ਨਾ ਦੇ, ਲਾਗੂ ਹੋਏ ਦੁਸ਼ਮਨਾ ਸਾਖ ਪੇ ਭੱਜ ਖਲੇ, ਸਭੋ ਭਜੈ ਆਸਰਾ ਚੁੱਕੈ ਸਭ ਅਸਰਾਓ, ਚਿਤ ਆਵੈ ਉਸ ਪਾਰ ਬ੍ਰਹਮ ਲੱਗੈ ਨਾ ਤਤੀ ਵਾਉ। ਉਹਨਾਂ ਨੂੰ ਤਤੀ ਹਵਾ ਵੀ ਨਹੀਂ ਲੱਗਣ ਦਿੰਦਾ ਮਾਲਕ, ਜਿਹੜੇ ਰਚੇ ਮਿਚੇ ਨੇ। ਪੌੜੀ ਭਗਤਾਂ ਕਾ ਬੋਲਿਆ ਪਰਵਾਨ ਹੈ, ਮੰਨਣਯੋਗ ਹੈ, ਰੱਬੀ ਪਿਆਰਿਆਂ ਦਾ ਬੋਲਿਆ। ਕਿਉਂ? ਪ੍ਰਭ ਜੀ ਬਸੇ ਸਾਧ ਕੀ ਰਸਨਾ, ਰੱਬੀ ਪਿਆਰਿਆਂ ਦੀ ਰਸਨਾ ਤੇ ਰੱਬ ਵਸਦਾ, ਤੇ ਜਿਹੜੇ ਬੋਲ ਬੋਲਦੇ ਨੇ ਨਾ ਉਹ ਪ੍ਰਮਾਣਿਕ ਹੁੰਦੇ ਨੇ, ਉਹ ਮੰਨਣਯੋਗ ਹੁੰਦੇ ਨੇ, ਉਹ ਦਰਗਾਹ ਦੇ ਵਿੱਚ ਕਬੂਲੇ ਜਾਂਦੇ ਨੇ, ਤੇ ਜੋ ਵੀ ਲਫ਼ਜ਼ ਮੁਖੋਂ ਨਿਕਲਿਆ ਉਹ ਸੱਚ ਹੁੰਦਾ ਹੈ। ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੇ। ਇੱਥੇ ਵੀ ਸੱਚ ਹੈ ਤੇ ਦਰਗਾਹ ਦੇ ਵਿੱਚ ਵੀ ਸੱਚ ਹੈ। ਭਗਤਾਂ ਕਾ ਬੋਲਿਆ ਪਰਵਾਨ ਹੈ, ਦਰਗਾਹ ਪਵੈ ਥਾਏ, ਦਰਗਾਹ ਦੇ ਵਿੱਚ ਕਬੂਲ ਹੁੰਦਾ ਹੈ। ਭਗਤਾਂ ਤੇਰੀ ਟੇਕ ਰਤੇ ਸਚ ਨਾਏ, ਰੱਬੀ ਪਿਆਰਿਆਂ ਨੂੰ ਰੱਬ ਜੀ ਤੁਹਾਡੀ ਟੇਕ ਹੈ, ਤੁਹਾਡਾ ਆਸਰਾ ਹੈ, ਕਿਉਂਕਿ ਉਹ ਤੁਹਾਡੇ ਨਾਮ ਦੇ ਵਿੱਚ ਰੰਗੇ ਰਹਿੰਦੇ ਨੇ, ਸੱਚੇ ਪਰਮਾਤਮਾ ਦੇ ਵਿੱਚ, ਉਹਦੇ ਨਾਮ ਦੇ ਵਿੱਚ ਰੰਗੇ ਰਹਿੰਦੇ ਨੇ। ਜਿਸ ਨੂੰ ਹੋਏ ਕਿਰਪਾਲ ਤਿਸ ਕਾ ਦੁੱਖ ਜਾਏ, ਜਿਨ੍ਹਾਂ ਤੇ ਪਰਮਾਤਮਾ ਕਿਰਪਾ, ਗੁਰੂ ਕਿਰਪਾ ਕਰ ਦਿੰਦਾ ਹੈ, ਉਹਨਾਂ ਦੀ ਜ਼ਿੰਦਗੀ ਵਿੱਚੋਂ ਫਿਰ ਦੁੱਖ ਦੂਰ ਹੋ ਜਾਂਦੇ ਨੇ। ਪਰਮੇਸ਼ਰ ਦਿੱਤਾ ਬੰਨਾ, ਦੁੱਖ ਰੋਗ ਕਾ ਡੇਰਾ ਭੰਨਾ। ਭਗਤ ਤੇਰੇ ਦਇਆਲ ਉਹਨਾਂ ਮਿਹਰ ਪਾਏ। ਹੇ ਦਇਆਲ, ਦਇਆ ਦੇ ਘਰ ਪਰਮਾਤਮਾ ਜੀਓ, ਭਗਤ ਤੇਰੇ ਨੇ, ਤੂੰ ਭਗਤਾਂ ਦਾ ਹੈ, ਉਹਨਾਂ ਤੇ ਤੁਸੀਂ ਜਿਹੜਾ ਹੈ ਮਿਹਰ ਕਰਦੇ ਹੋ, ਕਿਰਪਾ ਕਰਦੇ ਹੋ। ਦੁੱਖ ਦਰਦ ਵੱਡ ਰੋਗ ਨਾ ਪੋਹੇ ਤਿਸ ਮਾਏ, ਨਾ ਉਹਨਾਂ ਨੂੰ ਦੁੱਖ, ਨਾ ਉਹਨਾਂ ਨੂੰ ਕੋਈ ਦਰਦ, ਨਾ ਕੋਈ ਵੱਡਾ ਰੋਗ, ਤੇ ਨਾ ਇਹ ਮਾਇਆ ਤੇ ਮਾਇਆਵੀ ਜਾਲ ਜਿਹੜੇ ਨੇ ਇਹ ਪ੍ਰਭਾਵ ਪਾ ਹੀ ਨਹੀਂ ਸਕਦੇ ਉਹਨਾਂ ਤੇ।
ਉਹਨਾਂ ਦੀ ਜ਼ਿੰਦਗੀ ਵਿੱਚ ਆਨੰਦ ਹੁੰਦਾ। ਭਗਤਾਂ ਇਹ ਆਧਾਰ ਗੁਣ ਗੋਬਿੰਦ ਗਾਏ। ਭਗਤਾਂ ਦਾ ਆਸਰਾ ਰੱਬ ਜੀਓ, ਆਪ ਜੀਓ। ਇਸ ਕਰਕੇ ਤੁਹਾਡੇ ਨਾਮ ਦੇ ਵਿੱਚ ਹੀ ਉਹ ਲਿਵਲੀਨ ਰਹਿੰਦੇ ਨੇ, ਤੁਹਾਡਾ ਗੁਣ ਹੀ ਗਾਉਂਦੇ ਰਹਿੰਦੇ ਨੇ। ਸਦਾ ਸਦਾ ਦਿਨ ਰੈਣ ਇੱਕੋ ਇੱਕ ਧਿਆਏ। ਭਗਤ ਪਿਆਰੇ ਹਮੇਸ਼ਾ ਹਰ ਰੋਜ਼ ਦਿਨ ਰਾਤ ਇੱਕ ਪਰਮਾਤਮਾ ਪੁਰਖ ਨੂੰ, ਅਕਾਲ ਪੁਰਖ ਵਾਹਿਗੁਰੂ ਜੀ ਨੂੰ ਧਿਆਉਂਦੇ ਨੇ, ਰੱਬੀ ਸਿਫਤ ਵਿੱਚ ਜੁੜੇ ਰਹਿੰਦੇ ਨੇ। ਤੇ ਅਖੀਰ ਵਿੱਚ ਸਤਿਗੁਰੂ ਜੀ ਕਹਿੰਦੇ, ਪੀਵਤ ਅੰਮ੍ਰਿਤ ਨਾਮ ਜਨ ਨਾਮੇ ਰਹੇ ਅਘਾਏ। ਰੱਬੀ ਸੇਵਕ ਵਾਹਿਗੁਰੂ ਦੇ ਨਾਮ ਨੂੰ, ਅੰਮ੍ਰਿਤ ਰੂਪੀ ਨਾਮ ਜੋ ਹੈ, ਉਹਨੂੰ ਛਕ ਕੇ, ਉਹਨੂੰ ਪੀ ਕੇ ਅੰਦਰ ਤੋਂ ਤ੍ਰਿਪਤ ਹੋ ਜਾਂਦੇ ਨੇ। ਉਹਨਾਂ ਦੀ ਤ੍ਰਿਸ਼ਨਾ, ਉਹਨਾਂ ਦੀ ਭੁੱਖ ਜਿਹੜੀ ਹੈ ਉਹ ਦੂਰ ਹੋ ਜਾਂਦੀ ਹੈ। ਸਰੀਰ ਦੀ ਗੱਲ ਨਹੀਂ, ਸਰੀਰ ਵੀ ਇੱਕ ਹੱਦ ਤੱਕ ਜਿਹੜਾ ਹੈ ਉਹ ਆਪਣੀ ਭੁੱਖ ਨੂੰ ਬਹੁਤ ਲਿਮਟ ਵਿੱਚ ਲੈ ਆਉਂਦੇ ਨੇ। ਨਾਨਕ ਭੁੱਖਾ ਤਾਂ ਰਜੈ ਜਾਂ ਗੁਣ ਕਹਿ ਗੁਣੀ ਸਮਾਏ। ਅੰਦਰ ਤੋਂ ਜਿਹੜਾ ਹੈ ਭੁੱਖਾ ਤ੍ਰਿਸ਼ਨਾ ਦੇ ਵਿੱਚ ਹੈ, ਉਹ ਤਾਂ ਹੀ ਰੱਜਦਾ ਹੈ ਜਦੋਂ ਗੁਣਾਂ ਨੂੰ ਗਾ ਕੇ ਵਾਹਿਗੁਰੂ ਦੇ ਵਿੱਚ ਲਿਵਲੀਨ ਹੋ ਜਾਵੇ। ਗੁਰੂ ਕਿਰਪਾ ਕਰੇ, ਬਚਨ ਹਿਰਦਿਆਂ ਵਿੱਚ ਵਸਣ ਜੀ। ਬੇਅੰਤ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।